ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਫੀ ਨਗ ਗੱਭਣ ਤੇ ਵਿੱਚ ਇੱਕ ਜਾਂ ਦੋ ਨਗ ਤਾਜ਼ੇ ਸੂਏ ਵੇ ਤੇ ਕੋਈ ਲਗਭਗ 20 ਦਿਨ ਦੀ ਕੱਚੀ, ਮਹੀਨੇ ਦੀ ਕੱਚੀ ਜਾਂ ਤਿਆਰੀ ਦੇ ਵਿੱਚ ਸਾਰੇ ਤਰ੍ਹਾਂ ਦੇ ਤੁਹਾਨੂੰ ਵਹਿੜਾਂ ਮਿਲਣਗੇ, HF ਤੇ ਵਿੱਚ ਪ੍ਰੈਗਨੈਂਟ ਹੀਫਰਾ ਵੀ ਮਿਲਣਗੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹਿੰਡਿਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 9735500846, ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ 18 ਤਰੀਕ ਨੂੰ ਸ਼ਾਮ ਨੂੰ ਵੀਡੀਓ ਕਵਰ ਕਰਦੇ ਪਏ ਆ। ਕਿੰਨੇ ਨਗ ਸੇਲ ਖੜੇ ਆਪਣੇ ਕੋਲ?
ਆਪਣੇ ਕੋਲੇ ਵੀਰੇ 15 18 ਗਾਵਾਂ ਸੇਲ ਨਹੀਂ ਜੀ ਆਪਣੇ ਕੋਲੇ।
ਠੀਕ ਹੈ, ਇਸ ਵਕਤ ਅਵੇਲੇਬਲ ਆਪਣੇ ਕੋਲ ਠੀਕ ਹੈ।
ਫੋਰ ਸੇਲ ਨੇ ਬਈ ਆਪਣੇ ਕੋਲੇ। ਆਪਾਂ 3 ਤੋਂ 3 ਕੁ ਦਿਨ ਪਹਿਲਾਂ ਵੀਡੀਓ ਬਣਾਈ ਸੀਗੀ ਵੀ ਤਾਂ ਸਹੀ 15 ਆਪਣੇ ਕੋਲ 18 ਗਾਵਾਂ ਆਉਣਗੀਆਂ।
ਠੀਕ ਹੈ।
ਉਹ ਗੱਲ ਨਹੀਂ ਹੈਗੀ ਕਹਿਣ ਦੀ, ਇੱਕ ਗਾਵਾਂ ਉਦਾਂ ਵੀ ਇਕੱਠੀ ਕਰਨਾ ਹੁੰਦਾ ਮਾਲ।
ਠੀਕ ਹੈ। ਠੀਕ ਹੈ।
ਸਿਲੈਕਟਡ ਪੀਸ ਨੇ ਬਾਈ ਜਿਹਨੂੰ ਕਹਿੰਦੇ ਨੇਗੇ।
ਠੀਕ ਹੈ।
ਏਦਾਂ ਆਪਾਂ ਨੂੰ ਫਾਰਮਾਂ 'ਚ ਬਹੁਤ ਘੱਟ ਇਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇਗੀਆਂ।
ਠੀਕ ਹੈ।
ਹਾਂ,
ਜਿਹੜੇ ਆਪਾਂ ਪਹਿਲਾ ਨੰਬਰ ਵੈੜ ਦੇਖਦੇ ਪਏ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਬਈ ਦੂਜਾ ਸੂਆ ਬੱਸੀ ਸੂਈ ਹੈਗੀ, 1 ਘੰਟਾ ਹੋ ਗਿਆ ਸੂਈ ਨੂੰ ਬਾਈ।
ਠੀਕ ਹੈ। ਠੀਕ ਹੈ।
ਜੇਰ ਵਗੈਰਾ ਡਾਨਾ, ਵੀਡੀਓ ਬਣੀ ਵੀ ਹੈ ਬਕਾਇਦਾ, ਆਪਣੇ ਕੋਲ ਸਾਰਾ ਪ੍ਰੂਫ ਹੈਗਾ A to Z ਦਾ।
ਠੀਕ ਹੈ, ਜੇਰ ਚਲੋ ਪੁਆਇੰਟ ਤੇ ਦਿਖਾ ਵੀ ਅੰਦਰ ਪਈ ਹੈ ਹਨਾ।
ਹਾਂ,
ਤੇ ਬੱਚਾ ਇਹਨੇ ਦਿੱਤਾ ਫੀਮੇਲ ਕਾਫ ਹਨਾ।
ਬੱਸੀ ਆ ਬਾਈ, ਬੱਸੀ।
ਠੀਕ ਹੈ, ਤੇ ਕਿੰਨਾ ਕੁ ਆਪਾਂ ਨੂੰ ਐਸਟੀਮੇਟ ਆ ਦੁੱਧ ਇਸ ਵਕਤ ਪਾ ਸਕਦੀ ਹੈ?
ਦੁੱਧ ਬਾਈ ਐ ਮੰਨ ਗਿਆ 31 ਕਿਲੋ ਦਾ ਪਹਿਲਾਂ ਦਾ ਦੁੱਧ ਦਿੱਤਾ ਵੈਸੇ ਸੀ, 35 ਕਿਲੋ ਖੁੱਲਾ ਦੁੱਧ ਪਾਉਣਾ ਨਾਰਮਲੀ।
ਠੀਕ ਹੈ, ਪਲੂਣ ਦਾ 30 ਤੋਂ ਪਾਰ ਦੁੱਧ ਪਾਇਆ ਹੋਇਆ ਇਹਦਾ।
30 ਤੋਂ ਪਾਰ ਪਾਇਆ ਬਾਈ।
ਐਤਕੀ ਆਪਾਂ 35 ਕਿਲੋ ਮੰਨ ਕੇ ਕੋਈ ਵੀ ਵੀਰੇ ਨੂੰ ਪਰਚੇਸ ਕਰ ਸਕਦਾ।
ਜਿਹੜਾ ਮਰਜ਼ੀ ਲੈ ਲੈ ਬਾਈ, ਗਾਂ ਨੂੰ ਐ ਆ, ਠੀਕ ਹੈ ਨਾ ਗੱਲ, ਬਰੀਡ ਵਾਲੇ ਜਾਂ ਬੱਚੀ ਪੈਦਾ ਕਰੂਗੀ। ਜਿਹੜਾ ਵੀਰ ਲੈ ਕੇ ਜਾਊਗਾ ਐ ਮੰਨ ਕੇ ਇਹ ਬਰੀਡ ਹੀ ਲੈ ਕੇ ਜਾਊਗਾ।
ਠੀਕ ਹੈ। ਤੇ ਬਾਕੀ ਲੇਵਾ ਵਗੈਰਾ ਦੇਖੀਏ ਇਹਦਾ ਪੂਰਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ ਜਿਵੇਂ ਫੋਰਨ ਕੰਟਰੀਆਂ ਨਾਲ ਬਹਿੜਾ ਹੁੰਦੀ ਆ ਉਹ ਚੀਜ਼ ਜਮਾ।
ਸਾਫ ਸੁਥਰਾ ਬਾਈ, ਫਿਕਸ ਆਰਡਰ ਆ ਜਮਾ। ਅੱਗੇ ਪਿੱਛੇ ਦਾ ਕੋਈ ਐ ਨਹੀਂ ਹੁੰਦਾ ਕਿ ਠੀਕ ਹੈ, ਰਹੀ ਨਾਲ ਲੇਵਾ ਇਹਨੂੰ ਇਹ।
ਠੀਕ ਹੈ।
ਹਾਂ, ਤੇ ਜਿੱਧਰ ਹੀ ਮਰਜ਼ੀ ਬਹਿ ਕੇ ਚਵਾਈਆਂ ਕਰੀਏ ਬਈ, ਬਿਨ ਉਹ ਤੋਂ ਨਿਆਣੇ ਤੋਂ, ਬਿਨ ਮਸ਼ੀਨ ਤੋਂ ਚਾਹੇ।
ਤੇ ਜਿਵੇਂ ਵਿੱਚ ਕਹਿੰਦੇ ਸੈਕਸਡ ਸੀਮਨ, ਉਹਦਾ ਮੇਰੇ ਹਿਸਾਬ ਨਾਲ ਇਹ ਤੇ ਅਸਰ ਲੱਗਦਾ ਇਸ ਚੀਜ਼ ਦਾ
ਉਹ ਤਾਂ ਬਈ ਹੁਣ ਦੱਸਦੀ ਹੋਈ ਹੈ ਚੀਜ਼ ਅਸਲ ਦੱਸਦੀ
ਹਨਾ, ਵੀ ਸੈਕਸਡ ਸੀਮਨ ਤੋਂ ਨਸਲ ਵਧੀਆ ਤਿਆਰ ਹੋ ਗਈ ਅੱਗੇ ਇਹ।
ਬਈ। ਸੈਕਸਰ ਤਈਓ ਲਵਾਉਂਦੇ ਨਾ ਜਦੋਂ ਜਿਹੜੇ ਕਈ ਵਾਰ ਹੁਣ ਪਹਿਲਾਂ ਵਾਲੀਆਂ ਗਾਵਾਂ ਸੀਗੀਆਂ ਉਹ ਦੇਸੀ ਗਾਵਾਂ ਤਿਆਰ ਕਰੀਆਂ ਵੀ ਮਾਲ ਸੀਗਾ, ਠੀਕ ਨਾ ਗੱਲ।
ਠੀਕ ਹੈ।
ਹੁਣ ਜਿਉਂ ਜਿਉਂ ਬਰੀਡ ਸੁਧਰੀ ਜਾਂਦੀ ਹੈ ਜੀ,
ਜਿਵੇਂ ਸੈਕਸਡ ਸੀਮਨ ਆ ਗਿਆ, ਪੂਰਾ ਹਵਾਨੇ ਦਾ ਝੁਕਾਅ ਪਿੱਛੇ ਨੂੰ ਰਹਿੰਦਾ ਉਹਦਾ।
ਝੁਕਾਅ ਹਵਾ ਪਿੱਛੇ ਵੀ ਰਹਿੰਦਾ। ਬਾਕੀ ਐ ਬਈ ਮਸਟੈਡ ਦੀ ਬਹੁਤ ਘੱਟ ਆਉਂਦੀ ਹੈ ਜੀ,
ਠੀਕ ਹੈ, ਕਿਉਂਕਿ ਇਹਦਾ ਹਵਾਨਾ ਹੀ ਪੂਰਾ ਮੰਨ ਕੇ ਚਲੋ ਕੰਪੈਕਟ ਆ ਬਿਲਕੁਲ ਇਹਦਾ।
ਕੰਪੈਕਟ ਆਰਡਰ ਆ ਬਈ ਇਹਦਾ।
ਠੀਕ ਹੈ, ਧੋਰੀ ਭਰਾ ਨੂੰ ਬਾਹਰ ਨੂੰ। ਸੋ ਵੀਰੋ ਦੂਸਰਾ ਸੂਆ ਸੂਈ ਆ ਤੇ ਸੈਕਸਡ ਸੀਮਨ ਦੀ ਆਫ ਕੈਮਰਾ ਵੀਰ ਨਾਲ ਆਪਾਂ ਗੱਲ ਕੀਤੀ ਸੀ ਤੇ ਪਿਓਰ ਸੁਧਰੀ ਹੋਈ ਬਰੀਡ ਆ। ਬਾਕੀ ਹਵਾਨਾ ਦੇਖੋ ਇਹਦਾ ਕਿਆ ਬਾਤ ਆ, ਜਿਹਨੇ ਗਾਂ ਨਹੀਂ ਵੀ ਰੱਖੀ ਉਹਦਾ ਵੀ ਰੱਖਣ ਨੂੰ ਦਿਲ ਕਰੂ, ਕਿਉਂਕਿ ਬੈੜ ਹੀ ਜ਼ਿਆਦਾ ਇੰਨੀ ਸਾਫ ਸੁਥਰੀ ਆ, ਸਮੀ ਹੈਗੀ ਤੇ ਬਲੱਡ ਦੇ ਵਿੱਚ ਆ, ਜੈਨੂਅਨ ਦੂਜਾ ਸੂਆ ਸੂਈ ਆ, ਕੋਈ ਇਹ ਨਹੀਂ ਗੱਲ ਵੀ ਤੀਜਾ ਚੌਥਾ ਤੇ ਕਹੀ ਦੂਜਾ ਜਾਈਏ, ਪੂਰੀ ਸਾਫ ਸੁਥਰੀ। ਹਵਾਨੇ ਤੇ ਨਾੜਾਂ ਵਗੈਰਾ ਚੰਗੀਆਂ, ਪਲੂਣ ਦਾ 30 ਕਿਲੋ ਤੋਂ ਪਾਰ ਦੁੱਧ ਦਿੱਤਾ ਹੋਇਆ, ਪਿੱਛੇ ਇਹਦੇ ਵੱਛੀ ਆ, ਤਾਜੀ ਸੂਈ ਵੀ ਆ, ਜੇਰ ਇਹਦੀ ਡਨ ਆ ਗਈ। ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖੋ, ਇੱਕ ਤਾਂ ਹੁੰਦੀ ਆ ਕਹਿਣ ਦੀ ਗੱਲ, ਜਿਵੇਂ ਹਿਮਾਚਲ ਦੀਆਂ ਪਹਾੜੀਆਂ ਜਾਂਦੀਆਂ ਹੁੰਦੀਆਂ, ਨਾੜਾਂ ਇਹਦੇ ਇਦਾਂ ਦਿਖਾਈ ਦਿੰਦੇ। ਤੋਰੀ ਮੜੀ ਗਾਹ ਨੂੰ ਅੱਗੇ ਨੂੰ। ਸੋ ਆਹ ਦੇਖੋ ਨਾੜ ਦੇਖੋ, ਬਹੁਤ ਚੰਗੀ ਮੋਟੀਆਂ ਨਾੜਾਂ ਗੀਆਂ। ਸੋ ਇਹੋ ਜਿਹਾ ਬੈੜਾ 35 ਕਿਲੋ ਦੁੱਧ ਹਕੀਕਤ ਦਿੰਦੀ ਆ ਆਪਣ।
ਕਹਿਣ ਨੂੰ ਤਾਂ ਬਾਈ 40 ਕਿਲੋ ਕਹਿਦੀ ਆਪਾਂ, ਠੀਕ ਹੈ ਨਾ ਗੱਲ?
ਠੀਕ ਹੈ,
ਜਿਹੜਾ ਇਹਨੇ ਰੀਜਨਲ ਦੁੱਧ ਪਾਉਣਾ, 35 ਕਿਲੋ ਖਰਾ ਦੁੱਧ ਪਾਉਣਾ ਗਾ, ਸਾਂਭਣ ਵਾਲਾ ਚਾਹੀਦਾ ਬਾਈ ਬਾਕੀ।
ਬਸ ਇਹਨੂੰ ਸਾਂਭਣ ਵਾਲਾ ਬੰਦਾ ਚਾਹੀਦਾ ਹਨਾ। ਤੇ ਸਾਰਾ ਕੁਝ ਮੈਂ ਕਹਿੰਦਾ ਅਖਬਾਰ ਦੀ ਤਹਿ ਵੱਜੀ ਵੀ ਆ, ਬਸ ਕੱਲੀ ਖੋਲਣੀ ਆ, ਸਾਰਾ ਕੰਮ ਆਪਾਂ ਸਾਂਭਤੀ ਜਿਹੜੀ ਸਾਂਭਣੀ ਸੀ ਬਸ ਹੁਣ ਤਾਂ।
ਹਾਂ ਬਾਈ, ਜੇਰ ਵਗੈਰਾ ਡਾਨਾ ਸਭ ਤੋਂ ਵੱਡੀ ਜੇਰ ਦੀ ਹੁੰਦੀ ਹੈਗੀ, ਠੀਕ ਹੈ ਨਾ ਗੱਲ?
ਠੀਕ ਹੈ, ਜੇ ਰਹੀ ਦਾ ਸੂਆ ਖਰਾਬ ਹੋ ਜਾਂਦਾ ਪਸ਼ੂ ਦਾ ਹਨਾ।
ਹਾਂ, ਸੂਆ ਖਰਾਬ ਵੀ ਹੋ ਜਾਂਦਾ, ਬਾਕੀ ਸਿਰੇ ਆਇਆ ਬਾਈ ਭਰੋਸਾ ਇਹ ਨਹੀਂ ਹੁੰਦਾ ਵੀ ਆਣਾ ਬਾਈ ਜੇਰ ਪਏਗੀ, ਆਪਣੇ ਕੋਲ ਵੀਡੀਓ ਬਣੀ ਵੀ ਹੈ।
ਠੀਕ ਠੀਕ ਹੈ, ਇਹਦਾ ਪ੍ਰਾਈਸ ਵਗੈਰਾ ਕੀ ਹੋਊ ਇਹਨਾਂ ਦੀ?
ਪ੍ਰਾਈਸ ਬਾਈ ਜਮਾ ਜਾਇਜ਼ ਕਰਾਂਗੇ, ਹੋਊਗਾ ਬਾਈ ਫੋਨ ਤੇ ਕਰਾਂਗੇ, ਕੋਈ ਐ ਨਹੀਂ ਹੈਗਾ ਵੀ 2-2.5 ਲੱਖ ਵਾਲਾ ਕੰਮ ਨਹੀਂ ਹੋਣਾ ਆਪਣੇ ਕੋਲ।
ਠੀਕ ਹੈ, ਕਿ ਜੈਨੂਅਨ ਰੇਟ ਤੇ ਹੋਊਗੀ।
ਹਾਂ, ਜਮਾ ਜਾਇਜ਼ ਰੇਟ।
ਦੂਜੇ ਨੰਬਰ ਆਪਾਂ ਜਰਸੀ ਦੇਖੀ ਨਾ ਜਿਹੜੀ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਕੈ ਕੁ ਦਿਨ ਲੈ ਜੂਗੀ ਜੀ?
ਇਹ ਬਾਈ ਪਏ ਨੇ 5-6 ਦਿਨ ਬਾਕੀ ਪੈਣਗੇ।
5-6 ਦਿਨ ਬਾਕੀ। ਤੇ ਬਾਕੀ ਕੱਦ ਕਾਠ ਵਗੈਰਾ ਬਹੁਤ ਚੰਗਾ ਹਨਾ।
ਕੱਦ ਵੀ ਬਾਈ HF ਜੱਡੀ ਵੀ ਹੈਗੀ।
ਤੇ ਇਹਦਾ ਆਪਾਂ ਅੰਦਾਜ਼ਾ ਲਾ ਸਕੀਏ ਦੁੱਧ ਕਿੰਨਾ ਕੁ ਪਾ ਸਕਦੇ ਆ ਇਸ ਵਾਰ?
ਦੁੱਧ ਬਾਈ 26 ਕਿਲੋ ਪਲੂਣਾ ਦੁੱਧ ਦਿੱਤਾ ਹੋਇਆ ਇਹਦਾ,
ਪਲੂਣ ਇਹ 25 ਤੋਂ ਪਾਰ ਚੱਲੀ ਆ, ਹੁਣ ਇਹ ਦਿਨ ਲੈਂਦੀ ਆ ਹਫਤਾ ਲਗਭਗ।
25 ਤੋਂ ਪਾਰ ਚੱਲੀ ਵੀ ਇਹਦੀ। ਹਫਤਾ ਪੈਂਡਿੰਗ ਪਿਆ ਬਾਈ ਇਹਦਾ ਬਸ ਦਾ।
ਇਸ ਵਾਰ ਅੰਦਾਜ਼ਾ ਲਾਈਏ ਵੀ 30 ਦੇ ਨੇਰ ਵਾ।
30 ਦੇ ਆਟੇ ਸਾਡੇ ਦੁੱਧ ਆਰਾਮ ਨਹੀਂ ਦੇਣਾ ਬਾਈ ਇਹਨੇ।
ਤੇ ਬਾਕੀ ਲੇਵਾ ਵਗੈਰਾ ਝੋਲੀ ਵਾਲੀ ਵਹਿੜਾ ਪੂਰੀ ਹਨਾ।
ਬਾਕੀ ਐ ਬਾਈ ਨਿਗਰਾ ਜੰਦ ਜਾਣ ਵਾਲਾ ਜਾਨਵਰ ਆ।
ਸੋ ਲੇਵਾ ਵਗੈਰਾ ਦੇਖੋ ਬਹੁਤ ਸੋਹਣਾ, ਮੁੱਠੀ ਵਾਲਾ ਥਣ ਲੱਗਿਆ ਤੇ ਬਾਕੀ ਪਲੀ ਪੁਲੀ ਬਹੁਤ ਆ। ਸੋ ਮੱਥੇ ਟੋਆ ਵਗੈਰਾ ਤੇ ਕੰਨ ਵਗੈਰਾ ਦੇਖ ਸਕਦੇ ਨਾ, ਚੰਗੀ ਜਿੰਦ ਜਾਨ ਵਾਲੀ ਵਹਿੜ ਤੇ ਹਵਾਨੇ ਤੇ ਨਾੜਾ ਬਹੁਤ ਚੰਗੀਆਂ ਦਿਖਾਈ ਦਿੰਦੀਆਂ। ਸੋ 25 ਤੋਂ ਅਬੱਬ ਦੁੱਧ ਦੇਣਾ, 30 ਤੱਕ ਵੀ ਜਾ ਸਕਦੀ ਆ। ਸੋ ਬਾਕੀ ਹਵਾਨਾ ਚੰਗਾ ਤੇ ਬਾਕੀ ਆਪਾਂ ਨੂੰ ਪਤਾ ਹੀ ਹੈ ਕਿ ਜਰਸੀ ਵਹਿੜਾਂ ਇਹ ਹੁੰਦੀਆਂ, ਇਹਨਾਂ ਦੀ ਫੈਟ ਜ਼ਿਆਦਾ ਚੰਗੀ ਹੁੰਦੀ ਆ। ਮੰਨ ਕੇ ਚੱਲੋ ਵੀ 3 ਲੱਖ ਵਾਲੀ ਮੱਝ ਨਾਲ ਕੰਪੇਅਰ ਕਰਨਾ ਦੁੱਧ ਦੇਣੇ, ਨਾਲੇ ਡੈਰੀ ਪਾਊ ਤੇ ਨਾਲੇ ਭਾਵੇਂ 7-8 ਜੀਆਂ ਦਾ ਪਰਿਵਾਰ ਹੋਵੇ ਉੱਥੇ ਵਧੀਆ ਚੰਗਾ ਸਰੂ ਦੁੱਧ ਦਾ ਇਹ।
ਮਰੀ ਕਰੀ।
ਸੋ ਵੀਰੋ ਠੰਡੀ ਸੀਲ ਵਗੈਰਾ ਦੇਖ ਸਕਦੇ ਹੋ ਤੇ ਪੂਰੀ ਸੀਲ ਠੰਡੀ ਆ ਸੁਭਾਅ ਦੀ ਤੇ ਜਮਾਂ ਨਜ਼ਾਰੇ ਲਿਆ ਦੇਣਾ ਦੁੱਧ ਵਾਲੇ ਨੇ। ਤੇ ਅੱਗੇ ਵੀਰੇ ਗੱਲ ਕਰਦੇ ਆਪਾਂ ਤੀਜੇ ਨੰਬਰ ਤੇ ਵਹਿੜ ਦੀ।
ਇਹ ਵੀ ਬਾਈ ਦੂਜਾ ਸੂਆ ਬੈਠ ਸੂੰਦੀ ਹੈਗੀ, ਇਹ ਵੀ ਫਾਰਮ ਚਲੀ ਹੈਗੀ
ਠੀਕ ਹੈ, ਕਰਨ ਵਾਲੀ ਨਾੜਾ ਉਰਲੇ ਪਾਸੇ ਦਿਖਾਈ ਜਾਂਦੀ ਹੈ ਹਨਾ।
ਬਾਈ। ਐ ਮੰਨ ਕੇ ਚੱਲ ਇਹਦਾ ਇੱਕ ਹਫਤਾ ਪੈਂਡਿੰਗ ਪਿਆ ਬਾਕੀ ਹੈ ਜੀ।
ਇਹ ਵਹਿੜਾ ਹੋਣੀ ਕਾਲੀ ਬੈਲਟ ਪਾ ਕੇ ਜਿਵੇਂ ਅੰਗਰੇਜ਼ਾਂ ਨਾਲ ਤੋਰਦੇ ਹੁੰਦੇ ਆ, ਉਹ ਚੀਜ਼ ਆ ਹਨਾ।
ਬਾਈ ਜਿੰਨੇ ਸਾਰੇ ਜਾਨਵਰ ਨੇ ਕੋਈ ਐ ਨਹੀਂ ਹੈਗਾ ਵੀ ਮੋਟੀਆਂ ਨੇ ਦੁੱਪੜਾਂ ਨੇ, ਜਿੰਨੀਆਂ ਸਾਰੀਆਂ ਬੜਾ ਬਰੀਡ ਦੇ ਵਿੱਚ ਨਹੀਂ ਆ।
ਜਿੱਦੇ ਤਿਆਰੀ 'ਚ ਹੋਗੀ ਜਮਾ।
ਉਹ ਜਿੰਨੇ ਤਿਆਰੀ ਚ ਹੋ ਗਈ ਬਾਈ, ਆ ਫਾੜ ਵਾਲਾ ਲੇਵਾਗਾ
ਸਵਾਹ ਦੇਖੋ ਆਹ ਹੁੰਦੀ ਆ ਜਮਾ ਬਰੀਡ ਸੁਧਰੀ ਵੀ, ਕਿਆ ਬਾਤ ਆ। ਕਿਸੇ ਵੀਰ ਦੀ ਚੰਗੀ ਮਿਹਨਤ ਕਰੀ ਵੇ ਚੀਜ਼ ਜਿਹੜੀ ਤਿਆਰ ਹੋਈ ਹੈ ਜਾ ਕੇ, ਤੇ ਘੱਟੋ ਘੱਟ 10 ਸਾਲ ਦਾ ਐਕਸਪੀਰੀਅੰਸ ਉਹ ਬੰਦੇ ਦਾ ਗੌਰ ਕਰਦਾ।
ਬਾਈ। 35 ਕਿਲੋ ਇਹਨੇ ਪਲੂਣਾ ਦੁੱਧ ਦਿੱਤਾ ਵੇ ਇਹਦਾ।
ਠੀਕ ਹੈ, ਇਸ ਵਾਰ ਮੰਨ ਕੇ ਚੱਲੀਏ ਵੀ ਟੱਪ
ਹਾਂ, ਦੁੱਧ ਬਾਈ 40 ਕਿਲੋ ਖੁੱਲਾ ਐਨ ਬੈਠ ਨੂੰ ਦੁੱਧ ਦੇਣਾ ਆਰਾਮ ਨਾਲ, ਮਨ ਦੁੱਧ ਪਾਉਣ ਵਾਲੀ ਬੈੜ ਆਈ ਹੈ ਜੀ।
ਮਣ ਦੁੱਧ ਦਊਗੀ ਜਮਾ। ਤੇ ਦਿਨ ਕਿਆ ਲੈਂਦੀ ਆ?
ਇੱਕ ਹਫਤਾ ਪੈਂਡਿੰਗ ਪਿਆ ਬਾਈ ਇਹ।
ਇੱਕ ਹਫਤਾ ਪੈਂਡਿੰਗ ਪਿਆ। ਸੋ ਤੀਜੇ ਨੰਬਰ ਜਿਹੜਾ ਨਗੀਨਾ ਦਿਖਾਈ ਜਾਂਦੇ ਆ ਤੇ ਪੂਰੀ ਸਾਫ ਸੁਥਰੀ, ਕੋਈ ਇਹ ਨਹੀਂ ਮੰਨ ਕੇ ਚੱਲ ਵੀ ਢੀਜਕ ਬਣ ਵੱਡਾ, ਸਾਈਜ਼ ਪੂਰਾ ਸਹੀ ਹੈ ਜਮਾ ਇਹਦਾ ਬਾਡੀ weight ਦੇ ਹਿਸਾਬ ਨਾਲ, ਤੇ ਮਿਲਕ ਵੇਟ ਚੰਗੀ ਤੇ ਹਵਾਨੇ ਤੇ ਨਾੜਾ ਮੂਹਰੇ ਤਾਂ ਦਿਖਾਈ ਦੇਣੀਆਂ ਦੇਣੀਆਂ ਤੇ ਬੈਕ ਸਾਈਡ ਤੇ ਦਿਖਾਈ ਦੇਈ ਜਾਂਦੀਆਂ। 40 ਕਿਲੋ ਦੁੱਧ ਇੱਕ ਤਾਂ ਹੁੰਦੀ ਕਹਿਣ ਵਾਲੀ ਗੱਲਾਂ, ਕਿਉਂਕਿ ਬਰੀਡ ਆ ਜਿਹੜੀ ਉਹ ਦੁੱਧ ਦਵਾਉਂਦੀ ਹੈ। ਜਿਵੇਂ ਕਹਿੰਦੇ ਬਿਨੇ ਹੇਰੀ ਤੋਂ ਵੀਜ਼ਾ ਲਵਾਓਗੇ ਤਾਂ ਬਾਹਰ ਜਾਓਗੇ ਤੁਸੀਂ, ਇਹ ਬਰੀਡ ਤਿਆਰ ਹੋਈ ਵੀ ਆ, ਇਹਨਾਂ ਨੇ ਦੁੱਧ ਹਕੀਕਤ ਪਾਉਣਾ ਹੀ ਪਾਉਣਾ।
ਬਾਈ ਇੱਕ ਤਾਂ ਕਹਿ ਦੇਣੀ ਬਾਈ ਬਰੀਡ ਹਨਾ, ਗਾਵਾਂ ਮੂੰਹੋਂ ਦੱਸ ਦੇਣੇ, ਕੱਲਾ ਆਪਦੇ ਬੋਲਣ ਤੇ ਵੀ ਨਹੀਂ ਹੁੰਦੀਆਂ ਹੀ ਆ ਵੀ ਕੱਲਾ ਬੋਲ ਹੀ ਦੇਣਾ ਹੁੰਦਾਗਾ, ਠੀਕ ਹੈ ਨਾ।
ਹਾਂ ਠੀਕ ਹੈ,
ਜਿਹੜੇ ਪਰਖ ਹੁੰਦੀ ਆ ਨਾ, ਉਹ ਅੱਡੀ ਦੱਸ ਦਿੰਦੀ ਆ ਵੀ ਅਸੀਂ ਹੈਗੀਆਂ ਕੁਝ ਚੀਜ਼ਾਂ।
ਜਿਹੜੇ ਵੀਰ ਕਹਿੰਦੇ ਸੀ 2000 ਦਾ 1500 ਸੀਮਨ ਰਖਾਇਆ, ਉਹਨਾਂ ਤੋਂ ਜਾ ਕੇ ਇਹ ਤਿਆਰ ਹੁੰਦੀਆਂ ਜਾ ਕੇ।
ਬਈ ਐ ਮੰਨ ਕੇ ਚੱਲ ਜਿੰਨੇ ਇਹਨਾਂ ਕੋਲ ਇਹਨਾਂ ਦਾ ਮੰਨ ਕੇ ਆਪਣੇ ਕੋਲ ਪਹਿਲੀ ਵਾਰੀ ਘੱਟੋ ਘੱਟ ਇਹਨਾਂ ਕੋਲ ਆਪਾਂ 15ਵੀਂ ਬੈੜ ਆਪਣੇ ਕੋਲ ਆਈ ਇਹਨਾਂ ਦੀ।
ਠੀਕ ਹੈ।
ਕੋਈ ਇਹਨਾਂ ਕੋਈ ਵੀਰਾਂ ਕੋਲ ਕੋਈ ਦੁੱਧ ਦਾ ਲਾਂਭਾ ਨਹੀਂ ਆਇਆ ਅੱਜ ਤੱਕ।
ਠੀਕ ਹੈ, ਮੰਨ ਲਾ ਸੀਮਨ ਚੰਗੇ ਰਖਾਉਂਦੇ ਆ, ਗੌਰ ਚੰਗੀ ਆ।
ਸਾਰੇ 40 ਤੋਂ ਪਾਰ ਹੀ ਦੁੱਧ ਪਾਉਂਦੀਆਂ ਨੇ। ਸੈਕਸਡ ਹੀ ਸੀਮਨ ਲੱਗਿਆ ਬਾਬਾ ਜੀ ਇਹਦੇ ਵੀ।
ਠੀਕ ਆ, ਸੋ ਸੈਕਸਡ ਸੀਮਨ ਦੀ ਆਪਾਂ ਦੁਬਾਰੇ ਗੱਲ ਫੇਰ ਕਰ ਦਿੰਦੇ ਆ ਵੀ ਜਿਹੜਾ ਹਵਾਨਾ ਦਾ ਬੈਕ ਸਾਈਡ ਤੇ ਝੁਕਾਅ ਹੁੰਦਾ, ਤੇ ਆਪਾਂ ਵੈਸੇ ਵੀ ਵੀਰਾਂ ਤੋਂ ਗੱਲਾਂ ਸੁਣੀਆਂ ਤੇ ਪਿੱਛੇ ਨੂੰ ਹਵਾਨੇ ਦਾ ਝੁਕਾਅ ਬਹੁਤ ਜ਼ਿਆਦਾ ਹੁੰਦਾ ਸੈਕਸਡ ਸੀਮਨ ਦਾ। ਸੋ ਪੂਰੀ ਤੀਜੀ ਚੌਥੀ ਜਨਰੇਸ਼ਨ ਸੁਧਰੀ ਹੋਈ ਬਰੀਡ ਜਿਹੜੀ ਦਿਖਾਈ ਜਾਂਦੇ ਆ, ਕੋਈ ਇਹਦੇ ਵਿੱਚ ਬਲੱਡ ਨਹੀਂ ਮਿਕਸ ਹੋਰ ਨਹੀਂ, ਪਿਓਰ HF ਤੀਜੇ ਨੰਬਰ ਤੇ ਖੜੀ ਆ, ਦੂਜਾ ਸੂਆ ਸੂੰਦੀ ਪਈ ਆ। ਸੋ ਨਾੜਾ ਵਗੈਰਾ ਦੇਖੋ, ਇਹ ਗੱਲ ਕਰ ਥੋੜੀ ਲਿਬੜੀ ਤਿਬੜੀ ਵਾਲੇ ਨਵਾਈ ਧਵਾਈ ਹੋਵੇ ਜਮਾ, ਜਿਵੇਂ ਰੂਟਾਵੇਟਰ ਨਾਲ ਕੱਦੂ ਕਰਿਆ ਹੁੰਦਾ ਐਂ ਚਮਕਣਾ ਸੀ ਇਹਨੇ। ਤੇ ਹੁਣ ਆਪਾਂ ਅੱਗੇ ਗੱਲ ਕਰਦੇ ਵੀਰੇ, ਆ ਜਾ ਚੌਥੇ ਨੰਬਰ ਤੇ। ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਹੈ ਵੀ।
ਦੂਜਾ, ਥੋੜੀ ਕੱਚੀ ਜਿਹਾ ਤਾਂ ਲੱਗਦੀ ਹੈ ਹਨਾ।
ਕੱਚੇ ਦੇ ਬਾਈ 20 ਦਿਨ ਪੈਂਡਿੰਗ ਬਾਕੀ ਪੈਣੇ ਜੀ ਬੈੜ ਦੇ।
20 ਦਿਨ ਜਮਾ,
ਪੂਰੇ 20 ਦਿਨ ਪੈਣੇ ਬਾਈ ਡੇਟ ਮੁਤਾਬਕ।
20 ਦਿਨ ਸੂਣ ਚ ਬਾਕੀ, ਤੇ ਸੂਆ ਸੂੰਦੀ ਆ ਆਪਣਾ ਦੂਜਾ ਆ ਗਿਆ ਨਾ।
ਦੂਜਾ ਸੂਆ ਸੂੰਦੀ ਆ ਬਾਈ।
ਤੇ ਸਾਈਜ਼ ਵਗੈਰਾ ਬਹੁਤ ਡਬਲ ਹੈ ਇਹਦਾ ਨਾ।
ਹਾਂਜੀ, 44 ਕਿਲੋ ਦਾ ਦੁੱਧ ਪਹਿਲਾਂ ਦਾ ਦੁੱਧ ਦਿੱਤਾ ਹੋਵੇ ਇਹਦਾ।
ਤੇ ਕਿਹੜੂ ਫਿਰ 50 50?
50 ਕਿਲੋ ਬਾਈ ਆਰਾਮ ਨਾਲ ਦੁੱਧ ਪਾਊਗੀ। ਜੇ ਕੋਈ ਵੀਰ ਐਂ ਵੀ ਕਹਦੇ ਆਪਾਂ ਵੀ ਚਵਾ ਕੇ, ਆਪਾਂ ਚਵਾ ਕੇ ਵੀ ਦੇ ਦਾਂਗੇ।
ਠੀਕ ਹੈ, 50 ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ।
ਦੁੱਧ ਦੇਣਾ 50 ਕਿਲੋ, ਕਹਿਣ ਦੀ ਨਹੀਂ ਹੋਊ ਗੱਲ ਵੀ 50 ਕਿਲੋ, 50 ਕਿਲੋ ਤੋਂ ਆਰਾਮ ਨਾਲ ਖੁੱਲਾ ਪਾਉਣਾ ਬਈ।
ਤੇ ਸਮੀ ਬਲੀ ਬਹੁਤ ਆ। ਤੇ
ਕੋਈ ਐ ਨਹੀਂ ਕਿ ਵੀ ਕੋਈ ਆਲਾ ਕਹਿੰਦਾ ਬਈ ਫਾਰਮ ਦੀ ਵਿਦ ਪ੍ਰੂਫ ਨੇ ਆਪਣੇ ਕੋਲ, ਇਹਦੇ A to Z proof ਹੋਣਗੇ ਗਾਵਾਂ ਦੇ।
ਸੋ ਹਵਾਨਾ ਠੀਕ ਹੈ। ਸੋ ਫਿਰ ਚੌਥੇ ਨੰਬਰ ਜਿਹੜੇ ਆਪਾਂ ਵੱਛੀ ਦੇਖੀ ਹੈ ਨਾ, ਦੂਸਰਾ ਸੂਆ ਜੈਨੂਅਲ ਸੂੰਦੀ ਆ ਤੇ ਬਾਡੀ weight ਵਗੈਰਾ ਬਹੁਤ ਆ। ਤੇ ਬਲ ਢਿੱਲਾ ਦੇਖੋ, ਪੋਲ ਵਗੈਰਾ ਹਵਾਨੇ 'ਚ ਬਹੁਤ ਵਧੀਆ ਚੰਗੀ ਦਿਖਾਈ ਦਿੰਦੀ ਆ ਤੇ ਨਾੜਾ ਵਗੈਰਾ ਵੀ ਪੂਰਾ ਸਾਫ ਸੁਥਰੀ ਆ। 50 ਕਿਲੋ ਦੁੱਧ ਇਹਨੇ ਆਰਾਮ ਨਾਲ ਦੇਣਾ, ਕਿਉਂਕਿ ਬਿਊਟੀ ਵਗੈਰਾ ਦੇਖੋ ਤੇ ਪਤਲੀ ਸਕਿਨ ਦੇ ਵਿੱਚ, ਕੋਈ ਨਹੀਂ ਗੱਲ ਵੀ ਦੁੱਪ ਬਿੰਨਾ ਇਕੱਲਾ। ਤੇ ਚੰਗੀ ਵੀਰ ਦੀ ਗੌਰ ਵਗੈਰਾ ਕਰੀ ਵੀ ਆ। ਸੀਮਨ ਵਗੈਰਾ ਵੀਰੇ ਪਤਾ ਕੁਛ ਕਿਹੜਾ?
ਬਾਈ ਸਾਰਾ ਕੁਝ A to Z record ਆ ਬਾਈ, ਰਿਕਾਰਡ ਦਵਾਂਗੇ ਬਾਈ ਆਪਾਂ।
ਠੀਕ ਆ, ਸਾਰਾ ਪ੍ਰਕਾਰ ਦੇਵਾਂਗੇ। ਠੀਕ ਹੈ, ਲੈ ਚੱਲ ਵੀਰੇ। ਹਾਂਜੀ ਵੀਰੇ, ਪੰਜਵੇਂ ਨੰਬਰ ਜਿਹੜੀ ਆਪਾਂ ਬੈੜ ਦੇਖਦੇ ਪਏ ਆ, ਇਹ ਕਿਹੜਾ ਸੂਆ, ਕੀ ਬਾਇਓਡਾਟਾ ਇਹਦਾ?
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ ਬੈੜ।
ਠੀਕ ਹੈ।
ਤੇ ਐ ਮੰਨ ਕੇ ਚੱਲ ਵੀ 28 29 ਕਿਲੋ ਦਾ ਦੁੱਧ ਪਲੂਣ ਦਾ ਪਾਇਆ ਹੋਇਆ ਹੈਗਾ।
ਠੀਕ ਹੈ, 28 ਤੋਂ ਪਾਰ ਚੱਲੀ ਆ ਪਲੂਣ।
ਹਾਂ, ਐਤਕੀ ਐ ਮੰਨ ਕੇ ਚੱਲ ਬਾਈ 35 ਦੇ ਆਜੂ ਬਾਈ ਦੁੱਧ ਆਰਾਮ ਨਹੀਂ ਪਾਉਂਦਾ, 30 ਤੋਂ ਪਾਰ ਹੀ ਚੱਲਣਾ।
ਇਸ ਵਾਰ ਕਿੰਨਾ ਗੈਸ ਕਰ ਤੇ ਕਿੰਨੇ ਕੁ ਟਾਈਮ ਦੀ ਕੱਚੀ ਹੈ?
ਇਹਦੇ ਬਈ 20 ਦਿਨ ਬਾਕੀ ਪੈਣੇ ਪੈਂਡਿੰਗ ਬੱਚੇ।
20 ਦਿਨ ਸੂਣ ਚ ਬਾਕੀ ਪਏ ਆ ਤੇ 35 ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਸੋ ਫੇਸ ਕੁਆਲਿਟੀ ਵਗੈਰਾ,
ਬਾਕੀ ਐ ਬਾਈ ਪੂਰੀਆਂ ਹਾਈਟਾਂ ਦੇ ਵਿੱਚ ਨੇ, ਕੋਈ ਐ ਨਹੀਂ ਹੈ, ਮੀਡੀਅਮ ਸਾਈਜ਼ ਬੱਚੀਆਂ ਨੇ।
ਸਾਈਜ਼ ਵਗੈਰਾ ਪੂਰਾ ਫੁੱਲ ਆ ਹਨਾ। ਤੇ ਅੱਗੇ ਇਹ ਗੱਲ ਕਰਦੇ ਆਪਾਂ ਛੇਵੇਂ ਨੰਬਰ ਵਾਲੀ, ਤਾਂ ਕੱਚੀ ਜ਼ਿਆਦਾ ਲੱਗਦੀ ਆ,
ਇਹ ਕੱਚੀ ਪਈ ਆ ਬਾਈ, ਇਹ ਇੱਕ ਮਹੀਨਾ ਦੇ 5 ਦਿਨ ਪੈਂਡਿੰਗ ਪਏ ਨੇ ਬਾਈ ਇਹਦੀ।
ਮੰਨ ਕੇ ਚੱਲੇ ਸਵਾ ਮਹੀਨਾ ਮੰਨ ਸਕਦੇ ਆਪਾਂ।
ਹਾਂ ਬਾਈ।
ਤੇ ਇਹਦਾ ਕੀ ਰਿਕਾਰਡ ਦੱਸਿਆ ਫਾਰਮ ਵਾਲੇ ਨੇ ਆਪਾਂ ਨੂੰ?
ਬਾਈ ਇਹਦਾ 46 47 46 47 ਕਿਲੋ ਦੁੱਧ ਪਾਇਆ ਵੀ ਇਹਦਾ ਪਹਿਲਣ ਦਾ, ਮਹੀਨੇ ਦੇ ਉੱਤੇ ਲੈ ਜੂ ਬਾਈ ਇਹ।
ਠੀਕ ਹੈ, ਤੇ ਮਹੀਨੇ ਦੇ ਉੱਪਰ ਲੈ ਜਾਣਾ 5-7 ਦਿਨ।
ਇਹ ਵੀ ਦੁੱਧ 50 ਤੋਂ ਪਾਰ ਵਾਲੀ ਹੈਗੀ।
ਠੀਕ ਹੈ, ਅੱਗੇ ਗੱਲ ਕਰਦੇ ਹਾਂ ਸੱਤਵੇਂ ਨੰਬਰ ਤੇ ਆਪਾਂ।
ਇਹ ਕਿਹੜਾ ਸੂਆ ਜੀ?
ਇਹਦੇ ਬਾਈ 20 ਦਿਨ ਪੈਂਡਿੰਗ ਬਾਕੀ ਪਏ ਨੇ। ਇਹ ਵੀ ਦੂਜਾ ਸੂਆ ਸੂੰਦੀ ਹੈਗੀ।
ਠੀਕ ਹੈ।
ਇਹਦਾ 37 38 37 38 ਦਾ ਦੁੱਧ ਦਿੱਤਾ ਪਿਆ ਇਹਦਾ। ਇਹ 40 ਤੋਂ ਪਾਰ ਦੁੱਧ ਖੁੱਲਾ ਪਾਊਗੀ ਵੀ।
ਠੀਕ ਹੈ। ਸੋ 40 ਕਿਲੋ ਦੁੱਧ ਪਾਊਗੀ, ਹਵਾਨਾ ਵਗੈਰਾ ਬਹੁਤ ਚੰਗਾ। ਸੋ ਥੱਲੇ ਮਿਲਕ ਵੇਨ ਦੇਖੋ, ਬਹੁਤ ਮੋਟੀ ਜਾਂਦੀ ਪਈ ਆ, ਪੂਰੇ ਇੱਕ ਪਾਸੇ ਨਹੀਂ।
ਬਾਕੀ ਐ ਆ ਬਾਈ, ਸਾਰੀਆਂ ਬੜਾ A to Z breed ਦੇ ਵਿੱਚ ਨਹੀਂ ਆ ਕੋਈ, ਇਹਨਾਂ ਦੇ ਵਿੱਚ ਬੜਾ ਕ੍ਰਾਸ ਪਾਣੀ ਨਹੀਂ।
ਠੀਕ ਹੈ। ਸੋ ਇਹ ਸੀ ਕਿ 7ਵੇਂ ਨੰਬਰ ਤੇ, ਇਹ ਵੀ ਚੰਗੇ ਦੁੱਧ ਦੀ ਮਾਲਕ। ਤੇ ਇਸ ਤੋਂ ਅੱਗੇ ਜਿਹੜਾ ਮਾਲ ਦੇਖੀਏ ਨੇ ਆਪਾਂ ਇਹ।
ਇਹ ਵੀ ਬਾਈ ਦੂਜਾ ਸੂਆ ਬੈੜ ਸੂੰਦੀ ਹੈਗੀ।
ਠੀਕ ਹੈ।
ਇਹਦਾ ਪਹਿਲਾਂ ਦਿੱਤਾ ਵੇ 23 ਕਿਲੋ।
ਠੀਕ ਹੈ, ਇਹ ਆਪਣੇ ਮੰਨ ਕੇ ਚਲੋ ਵਾਜਬ ਰੇਟ ਦੇ ਖਰੀਦਣੇ ਉਹ ਹੋਣਗੀਆਂ ਜਿਵੇਂ ਲੱਖੋਂ ਅੰਦਰ ਵਾਲੀਆਂ।
ਇਹ ਵਾਜਬ ਰੇਟ ਵਾਲੀ ਹੁੰਦੀ। ਹਾਂ ਬਾਈ।
ਠੀਕ ਹੈ, ਇਹਨੂੰ ਮੰਨ ਲਾ ਦਿਨ ਕਿੰਨੇ ਦੱਸਿਆ?
ਇਹਦੇ ਬਈ ਹੈ ਇੱਕ ਹਫਤਾ ਪੈਂਡਿੰਗ ਬਾਕੀ ਪਿਆ ਦਾ।
ਕਿੰਨਾ ਦੁੱਧ ਮੰਨ ਕੇ ਪਰਚੇਸ ਕਰੇ ਬੰਦਾ?
ਦੁੱਧ ਵੀਰੇ 25 ਕਿਲੋ ਪਾ ਪਾ ਦਿੰਦਾ ਬੈੜ ਨੇ।
25 ਕਿਲੋ ਦੁੱਧ ਤੇ ਹਵਾਨਾ ਇਹਦਾ ਵੀ ਚੰਗਾ।
ਇੱਕ ਹਫਤਾ ਪੈਂਡਿੰਗ ਪਿਆ ਦਾ।
ਤੇ ਅੱਗੇ ਜਿਹੜੀ ਇਹਦੇ ਨਾਲ ਖੜੀ ਆ?
ਇਹ ਵੀ ਦੁੱਧ ਬਾਈ 20 ਤੋਂ ਬਾਹਰ ਹੀ ਪਾ ਦੂ ਵੀ ਖੁੱਲਾ।
20 ਕਿਲੋ ਤੋਂ ਬਾਹਰ ਦੁੱਧ।
24 25 ਕਿਲੋ ਇਹ ਵੀ ਪਾ ਦੂ ਆਰਾਮ।
ਠੀਕ ਹੈ, ਬਾਕੀ ਅੱਗੇ ਮੈਂ ਕਹਿੰਦਾ ਬੱਚੀਆਂ ਹਨਾ ਹਿਫਰਾਂ।
ਉਹ ਬਾਈ ਬੱਸੀਆਂ ਗੱਭਣਾਂ ਨੇਗੀਆਂ।
ਠੀਕ ਹੈ।
ਇਹ ਬਾਈ 3.5 ਮਹੀਨੇ ਦੀ ਗੱਭਣ ਹੈਗੀ।
ਠੀਕ ਹੈ।
ਇਹ ਹੈਗੀ 6 ਮਹੀਨਿਆਂ ਦੀ। ਆ ਵੀ 6 ਮਹੀਨੇ ਦੀ ਗੱਭਣਾ ਬੱਸੀ।
ਠੀਕ ਹੈ। ਠੀਕ ਹੈ, ਸਾਰੇ ਗੱਭਣ ਚੈੱਕ ਬਾਅਦ ਚੈੱਕ ਕਰਵਾ ਕੇ ਬੰਦਾ ਇਹ ਵੀ ਖਰੀਦ ਸਕਦਾ।
ਸਾਰੇ ਦੇ ਗੱਭਣਾ ਚੈੱਕ ਪਾਸ ਨਹੀਂ ਕਰਨੀ। ਇਹ ਬਈ ਜੇ ਕੋਈ ਵੀਰ ਲੈਣਾ ਚਾਹੁੰਦਾ, ਤਿੰਨੇ ਦੇ ਤਿੰਨੇ ਇਕੱਠੀਆਂ ਹੀ ਦੇਣੀਆਂ ਨੇ।
ਠੀਕ ਹੈ।
ਇੱਕ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਹੈ, ਤਿੰਨੇ ਇਕੱਠੀਆਂ ਦੇ ਦਾਂਗੇ।
ਤਿੰਨੇ ਇਕੱਠੀਆਂ ਹੀ ਦੇਣੀਆਂ।
ਤੇ ਨੰਬਰ ਤੇ ਬੋਲਿਓ ਦੁਬਾਰੇ ਆਪਣਾ।
ਫੋਨ ਨੰਬਰ ਹੈਗਾ 9877868299 ਤੇ ਦੂਜਾ ਨੰਬਰ ਹੈਗਾ 99735 50846। ਇਹ ਵੱਡੇ ਭਰਾ ਨੰਬਰ ਆ।
ਸੋ ਜਦ
ਕੋਈ ਆਪਣਾ ਬਾਈ ਕੰਮ ਇਹ ਨਹੀਂ ਹੈਗਾ ਵੀ ਆਪਣਾ ਵੀ ਆਪਣੇ ਕੋਲ ਲੋਟ ਉਤਰੂਗਾ ਜਾਂ ਉਹ ਆਊਗਾ।
ਹਾਂ,
ਆਪਣਾ ਰੂਟੀਨ ਦਾ ਕੰਮ ਆ, ਜਦੋਂ ਮਰਜ਼ੀ ਆਏ, ਚਾਹੇ ਵੀਰ ਕੋਈ ਲੈਣਾ ਚਾਹੁੰਦਾ ਵੀ ਚਾਹੇ ਰਾਤ ਨੂੰ 12 ਵਜੇ ਆਪਣੇ ਕੋਲੇ ਆ ਜੀ।
ਠੀਕ ਹੈ, ਜਦੋਂ ਮਰਜ਼ੀ ਕੋਈ ਆਵੇ ਵੀ ਬੰਦੇ ਨੂੰ ਆਪਾਂ।
ਇਹ ਗੱਲ ਨਹੀਂ ਹੈਗੀ ਵੀ ਆਪਾਂ ਕੱਲ ਨੂੰ ਬਈ ਵੇਚਣੀਆਂ ਨੇ ਵੀ ਅੱਜ ਆਪਣੇ ਕੋਲੇ ਰਹਿ ਪਾ, ਉਹ ਆਪਣੇ ਕੋਲੇ ਕੰਮ ਨਹੀਂ ਹੈਗਾ ਗਾ।
ਠੀਕ ਹੈ। ਠੀਕ ਹੈ, ਜਦੋਂ ਮਰਜ਼ੀ ਪਹੁੰਚੋ, ਵਹਿੜਾਂ ਤੁਹਾਨੂੰ ਸੇਲ ਦਾ ਸੇਲ ਮਿਲਣਗੀਆਂ। ਸੋ ਨਾ ਕਾਫੀ ਵੀਰਾਂ ਕੋਲੇ ਵਪਾਰ ਦਾ ਕੰਮ ਆ, ਜਦ ਮਰਜ਼ੀ ਆਓ। ਜਰਸੀ HF ਜ਼ਿਆਦਾ ਵੀਰਾਂ ਦਾ HF ਤੇ ਕੰਮ ਹੁਣ, ਕਿਉਂਕਿ ਹੁਣ ਸਰਦੀ ਆਏਗਾ, ਜ਼ਿਆਦਾ ਰੁਝਾਨ ਹੁਣ HF ਵੱਲੀ ਆ। ਸੋ ਹਰ ਤਰ੍ਹਾਂ ਦਾ ਮਾਲ ਹੁੰਦਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।